ਵਾਪਸੀ ਦੀ ਤਿਆਰੀ ਆ। 17 ਕੁ ਸਾਲਾਂ ਦੇ ਹੋ ਚੁੱਕੇ ਨੇ। ਮਾਂ ਦੇ ਚਰਨਾਂ ਦੇ ਵਿੱਚ ਹਾਜ਼ਰੀ ਲਾਉਂਦਿਆਂ ਨੂੰ ਤਕਰੀਬਨ 40 45 ਸਾਲ ਹੋ ਗਏ ਨੇ। ਅੱਜ ਤੁਸੀਂ ਵੀ ਮਾਂ ਨੂੰ
ਕਮਰੁੱਦੀਨ, ਇਹ ਜੋਤ ਕਿਸਨੇ ਜਗਾਈ? ਪਤਾ ਨਹੀਂ ਜਨਾਬ, ਮੈਂ ਤਾਂ ਨਮਾਜ਼ ਪੜ੍ਹਨ ਗਿਆ ਸੀ। ਓਏ ਮੁਹਤਰਮਾ, ਇੱਧਰ ਆ। ਕਿਉਂ ਕਮਰੁੱਦੀਨ, ਇਹ ਔਰਤ ਹੁਣੇ ਹੁਣੇ ਇੱਥੇ ਆਈ ਸੀ? ਜਨਾਬ।
ਜੇ 900 ਸਾਲ ਗੁਲਾਮ ਰਹਿਣ ਵਾਲੀ ਹਿੰਦੂ ਕੌਮ ਸੈਂਕੜੇ ਸਦੀਆਂ ਤੋਂ ਬਾਅਦ ਰਾਜ ਦੀ ਗੱਲ ਕਰ ਸਕਦੀ ਹੈ, 97 ਵਰ੍ਹੇ ਹਿੰਦੁਸਤਾਨ 'ਚ ਗੁਲਾਮ ਰਹੇ, ਕਿੱਥੇ ਬੰਦਿਸ਼ ਸਿੱਖਾਂ ਲਈ? ਜੇ ਰਾਜ ਭੈੜੀ ਗੱਲ ਸੀ ਤਾਂ ਰਣਜੀਤ ਸਿੰਘ ਨਹੀਂ ਜੋ ਹੁਕਮਰਾਨ ਹੈ। ਉਹਨੇ ਸਰਦਾਰ ਗੁਰਚਰਨ ਸਿੰਘ ਟੌਹੜਾ ਪ੍ਰਧਾਨ ਸ਼੍ਰੋਮਣੀ ਕਮੇਟੀ ਨੂੰ ਲਿਖਿਆ ਕਿ ਦੱਸੋ ਖਾਲਸਾ ਜੀ, ਤੁਹਾਡੇ ਕੋਲ ਸੋਨਾ ਕਿੰਨਾ ਹੈ? ਤੁਹਾਡਾ ਰਾਜ ਆਇਆ, ਤੁਸੀਂ ਨਿੱਕੀਆਂ ਇੱਟਾਂ ਦੇ ਮੰਦਰ ਤੇ ਸੋਨਾ ਚੜਾਇਆ। ਹਿੰਦੁਸਤਾਨ ਦਾ 1000 ਸਾਲ ਗੁਲਾਮੀ ਸਹਿਣ ਵਾਲਾ ਆਪਣਾ ਟਿਕਾਣਾ ਹੈ। ਮਾਵਾਂ ਨੇ ਆਪਣੇ ਪੁੱਤਰਾਂ ਦੀਆਂ ਲਾਸ਼ਾਂ ਨੂੰ ਪੰਜਾਬ ਦੀ ਧਰਤੀ ਤੇ ਆਪਣੀਆਂ ਝੋਲੀਆਂ 'ਚ ਪਵਾਉਣਾ ਹੈ। ਤੇ ਫਿਰ ਪੰਜਾਬ ਦੀ ਧਰਤੀ ਤੇ ਕਿਸੇ ਖੱਬੇ ਨੇ ਇਹੋ ਗੱਲ ਕਹੀ ਕਿ ਅਸੀਂ ਜਰਾਇਮ ਪੇਸ਼ਾ ਲੋਕਾਂ ਦੀ ਕੌਮ ਨੇ। ਇਹ ਫੈਸਲਾ ਤੁਸੀਂ ਕਰੋ ਕਿ ਜਰਾਇਮ ਪੇਸ਼ਾ ਲੋਕ ਹੋ ਕਿ ਤੁਸੀਂ ਦੇਸ਼ ਭਗਤ ਹੋ, ਤੁਸੀਂ ਸਰਟੀਫਿਕੇਟ ਲਈ ਫਿਰਦੇ ਹੋ, ਅਸੀਂ ਦੇਸ਼ ਲਈ ਵੀ ਅੰਨ ਪੈਦਾ ਕਰਦੇ ਹਾਂ। ਤੁਸੀਂ ਦੇਸ਼ ਦੇ ਚੌਕੀਦਾਰ ਹੋ, ਚੌਕੀਦਾਰਾਂ ਨੂੰ ਤੁਸੀਂ ਪਿੰਡ 'ਚ ਪੰਚ ਨਹੀਂ ਬਣਾਉਂਦੇ। ਹਿੰਦੁਸਤਾਨ ਤੁਹਾਨੂੰ ਪੰਜਾਬ ਦੇ ਹੁਕਮਰਾਨ ਕਿਵੇਂ ਬਣਾਏਗਾ? ਦੁਨੀਆ ਦੀ ਕਿਸੇ ਕੌਮ ਨੂੰ ਜਿਹੜੀ ਆਪਣੀ ਡਿਕਸ਼ਨਰੀ 'ਚ ਚੌਕੀਦਾਰਾਂ ਦੇ ਅੱਖਰ ਭਰ ਕੇ, ਜਿਹੜੀ ਕੌਮ ਆਪਣੇ ਆਪ ਨੂੰ ਖਾਲਸੇ ਦਾ ਸ਼ਬਦ, ਖਾਲਸਾ ਸ਼ਬਦ ਦਾ ਅਰਥ ਹੈ ਹੁਕਮਰਾਨ। ਤੁਸੀਂ ਮਹਿਕੂਮ ਬਣੇ 97 ਸਾਲਾਂ, ਲੇਕਿਨ ਨੌ ਸਦੀਆਂ ਗੁਲਾਮੀ ਦੀਆਂ ਜ਼ੰਜੀਰਾਂ ਪਹਿਨ ਕੇ ਜਿਹਦੀ ਪਗੜੀ ਬੰਨ੍ਹਣਾ ਕਾਨੂੰਨ ਮੁਤਾਬਕ ਜੁਰਮ ਸੀ, ਜਿਹਨੂੰ ਪੈਰੀਂ ਜੁੱਤੀ ਪਾਉਣਾ ਜੁਰਮ ਸੀ, ਜਿਹਨੂੰ ਗਲ ਵਿੱਚ ਜਨੇਊ ਪਹਿਨ ਕੇ ਚੱਲਣਾ ਜੁਰਮ ਸੀ, ਜਿਹਨੂੰ ਆਪਣੀ ਬੇਟੀ ਦੀ ਸ਼ਾਦੀ ਦਿਨ ਦਿਹਾੜੇ ਕਰਨੀ ਜੁਰਮ ਸੀ।
ਕੋਈ ਦੂਰ ਦੀ ਗੱਲ ਨਹੀਂ ਕਰ ਸਕਦਾ। ਕਦੀ ਅਸੀਂ ਵੀ ਹੁੰਦੇ ਸੀ ਸ਼ੀਸ਼ਾਂ ਵਾਲੇ, ਸਾਡੇ ਸਿਰ ਤੇ ਕਲਗੀਆਂ ਸੋਹਣੀਆਂ ਸੀ, ਸਾਨੂੰ ਚੁੱਕਦੇ ਸੀ ਕਾਬੁਲ ਦੇ ਈਰਾਨ ਵਾਲੇ।
ਲੱਗੀ ਤੇ ਵਿੱਚੋਂ ਲੰਡੀ ਪੁੱਛੀ, ਸਾਡੇ ਤੇ ਹੁਕਮ ਚਲਾਉਣ ਵਾਲਾ ਜੈਕਾਰਾ ਹੀ ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ।
ਹਾਂਜੀ, ਹੁਣ ਕਿਰਪਾਨ ਕਿਰਤ ਗੱਤਕਾ ਅਖਾੜਾ ਦਿੱਲੀ।
ਜਿਹੜਾ ਗੱਤਕਾ ਮੁਕਾਬਲਾ ਦੇ ਵਿੱਚ ਟੀਮ ਜੋ ਪ੍ਰਦਰਸ਼ਨ ਕਰੇਗੀ, ਕਿਰਪਾਨ ਕਿਰਤ ਗੱਤਕਾ ਅਖਾੜਾ ਦਿੱਲੀ ਦੀ ਟੀਮ। ਇਸ ਤੋਂ ਬਾਅਦ ਗੁਰੂ ਕੀ ਫੌਜ ਗੱਤਕਾ ਅਖਾੜਾ ਛੱਜਾਂਵਾਲਾ ਦੀ ਟੀਮ ਤਿਆਰ ਰਵੇ ਜੀ। ਕਿਰਪਾਨ ਕਿਰਤ ਗੱਤਕਾ ਅਖਾੜਾ ਦਿੱਲੀ ਤੋਂ ਬਾਅਦ ਛੱਜਾਂਵਾਲਾ ਦੀ ਟੀਮ ਜੋ ਉਹ ਸਟੇਜ ਦੇ ਨੇੜੇ ਰਹਿਣ, ਇਸ ਤੋਂ ਬਾਅਦ ਉਹਨਾਂ ਦਾ ਮੁਕਾਬਲਾ ਹੋਵੇਗਾ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹਨਾਮੇ ਵਾਸਤੇ ਇੱਕ ਰਸਮੀ। ਗੁਰੂ ਕੀ ਫੌਜ ਗੱਤਕਾ ਅਖਾੜਾ ਛੱਜਾਂਵਾਲਾ। ਗੁਰੂ ਕੀ ਫੌਜ ਗੱਤਕਾ ਅਖਾੜਾ ਛੱਜਾਂਵਾਲ ਦੀ ਟੀਮ ਪਹੁੰਚ ਜਾਵੇ ਜੀ। ਸਰਦਾਰ ਗੁਰਪ੍ਰੀਤ ਸਿੰਘ ਖਾਲਸਾ ਜੀ, ਜਥੇਦਾਰ ਸਤਪਾਲ ਸਿੰਘ ਬਾਗੀ ਜੀ, ਇਹਨਾਂ ਨੂੰ ਬੇਨਤੀ ਆ ਕਿ ਆ ਜਾਣ। ਤੇ ਅੱਜ ਦੇ ਸਾਡੇ ਜਿਹੜੇ ਮੁੱਖ ਮਹਿਮਾਨ ਨੇ, ਉਹ ਵੀ ਸਾਡੇ ਵਿੱਚ ਪਹੁੰਚੇ ਹੋਏ ਨੇ, ਤੋਂ ਪਹੁੰਚੇ ਨੇ। ਉਹਨਾਂ ਦੇ ਨਾਲ ਖਾਸ ਤੌਰ ਦੇ ਉੱਤੇ ਪਹੁੰਚੇ ਨੇ ਸਿਕੰਦਰ ਸਿੰਘ ਜੀ ਪਟਿਆਲੇ ਤੋਂ, ਵੀਰ ਗੁਰਜੀਤ ਸਿੰਘ ਜੀ, ਉਹਨਾਂ ਨੂੰ ਵੀ ਬੇਨਤੀ ਹੈ ਕਿ ਉਹ ਵੀ ਸਟੇਜ ਦੇ ਉੱਤੇ ਆ।
ਕਲਗੀਧਰ ਗੁਰੂ ਗੋਬਿੰਦ ਸਿੰਘ ਮਹਾਰਾਜ ਬਾਬਾ ਜੁਝਾਰ ਸਿੰਘ ਨੂੰ ਭੇਜਿਆ ਮੈਦਾਨੇ ਜੰਗ ਵਿੱਚ। ਬੜੀ ਵੀਰ ਰਸ ਨਾਲ, ਸੂਰਬਗਤੀ ਨਾਲ ਬਾਬਾ ਜੁਝਾਰ ਸਿੰਘ ਨੇ ਯੁੱਧ ਕੀਤਾ ਹੈ। ਕਲਗੀਆਂ ਵਾਲੇ ਮਹਾਰਾਜ ਵੇਖਦੇ ਰਹੇ, ਤੱਕਦੇ ਰਹੇ ਮਹਾਰਾਜ। ਸਾਧ ਸੰਗਤ ਜੀ, ਬਾਬਾ ਅਜੀਤ ਸਿੰਘ ਜੀ ਸ਼ਹੀਦ ਹੋ ਗਏ, ਬਾਬਾ ਜੁਝਾਰ ਸਿੰਘ ਸ਼ਹੀਦ ਹੋ ਗਏ। ਕਹਿੰਦੇ ਜਦੋਂ ਬਾਬਾ ਜੀ ਨੇ ਸ਼ਹੀਦੀ ਪ੍ਰਾਪਤ ਕੀਤੀ, ਕਲਗੀਧਰ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਆਖਣ ਲੱਗੇ, ਮਹਾਰਾਜ, ਭਾਈ ਦਇਆ ਸਿੰਘ ਜੀ, ਦਇਆ ਸਿੰਘ ਜੀ, ਜਾਨਾਂ ਤੋਂ ਪਿਆਰੇ ਸਿੰਘ ਸ਼ਹੀਦ ਹੋ ਗਏ, ਮੇਰੇ ਪੁੱਤ ਸ਼ਹੀਦ ਹੋ